ਦਰਿਆ ਸਤਲੁਜ ਦਾ ਕਹਿਰ ਲਗਾਤਾਰ ਜਾਰੀ ਹੈ। ਤੁਸੀਂ ਪਹਿਲਾਂ ਜੋ ਰਿਪੋਰਟ ਦੇਖੀ ਸੀ ਤਾਂ ਉਸ ਤੋਂ ਬਾਅਦ ਇਹ ਦੂਜੀ ਰਿਪੋਰਟ ਹੈ। ਉਸ ਦਾ ਮਹਿਤਪੁਰ ਤੋਂ ਜੋ ਜਗਰਾਉਂ ਰੋਡ ਜਾਂਦਾ ਰਾਏਪੁਰ ਗੁਜਰਾਂ ਰਾਏਪੁਰ ਆਈਆਂ, ਉੱਥੋਂ ਦੀ ਖਬਰ, ਉੱਥੋਂ ਦੀ ਰਿਪੋਰਟ ਹੈ। ਤਾਂ ਦਰਿਆ ਸਤਲੁਜ ਦੇ ਵਿੱਚੋਂ ਇਹ ਪਾਣੀ ਬਾਹਰ ਨਿਕਲ ਚੁੱਕਿਆ। ਤੁਸੀਂ ਦੇਖ ਸਕਦੇ ਹੋ ਅੱਗੇ ਤੱਕ ਬੰਨ ਦੇ ਤਕਰੀਬਨ ਨਜ਼ਦੀਕ ਪਹੁੰਚ ਚੁੱਕਿਆ ਹੈ। ਤਾਂ ਦਰਿਆ ਸਤਲੁਜ ਦਾ ਪਾਣੀ ਲਗਾਤਾਰ ਵੱਧ ਰਿਹਾ ਹੈ। ਅੱਗੇ ਝੋਨਾ ਸਾਰਾ ਡੁੱਬ ਚੁੱਕਿਆ ਹੈ। ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਲਗਾਤਾਰ ਵੱਧ ਰਿਹਾ। ਦੂਜੀ ਵੱਡੀ ਖਬਰ ਕਿ ਅੱਗੇ ਕੁਝ ਪੱਥਰ ਲੱਗੇ ਹੋਏ ਸੀ ਦਰਿਆ ਦੇ, ਨੋਚਾਂ ਸੀ, ਉਹ ਵੀ ਦਰਿਆ ਦੇ ਵਿੱਚ ਹੁਣ ਡਿੱਗਣੀਆਂ ਸ਼ੁਰੂ ਹੋ ਚੁੱਕੀਆਂ। ਤਾਂ ਇਸ ਟਾਈਮ ਦੀ ਵੱਡੀ ਅਪਡੇਟ ਤੁਹਾਨੂੰ ਦੇ ਰਿਹਾ ਕਿ ਦਰਿਆ ਸਤਲੁਜ ਦੇ ਵਿੱਚੋਂ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ ਔਰ ਪਾਣੀ ਦਰਿਆ ਦੇ ਵਿੱਚੋਂ ਬਾਹਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਜੋ ਖਬਰ, ਜੋ ਰਿਪੋਰਟ ਤੁਸੀਂ ਇਹ ਦੇਖ ਰਹੇ ਹੋ, ਮਹਿਤਪੁਰ ਤੋਂ ਜਾਂਦੇ ਜਗਰਾਉਂ ਰੋਡ ਤੋਂ ਚੜ੍ਹਦੇ ਵਾਲੇ ਪਾਸੇ ਰਾਏਪੁਰ ਗੁਜਰਾ ਰਾਏਪੁਰ ਛੋਲੇ, ਉੱਥੋਂ ਦੀ ਇਹ ਤਸਵੀਰ ਹੈ। ਤਾਂ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ ਇਸ ਟਾਈਮ। ਪਲ ਪਲ ਦੀ ਅਪਡੇਟ ਦੇ ਰਿਹਾ ਔਰ ਪਲ ਪਲ ਦੇ ਵਿੱਚ ਜਦੋਂ ਇੱਕ ਵਾਰ ਲਾਈਵ ਕੱਟ ਕੇ ਦੁਬਾਰਾ ਕਰਦੇ ਹਾਂ ਤਾਂ ਪਾਣੀ ਵਧਿਆ ਹੁੰਦਾ। ਇੰਨਾ ਤੇਜ਼ੀ ਦੇ ਨਾਲ ਹੁਣ ਪਾਣੀ ਵੱਧ ਰਿਹਾ। ਤਕਰੀਬਨ ਪਹਿਲਾਂ ਮੈਂ ਕਿਹਾ ਸੀ ਕਿ ਸੈਂਟੀਮੀਟਰਾਂ ਦੇ ਵਿੱਚ ਪਾਣੀ ਵੱਧ ਰਿਹਾ ਤੇ ਉਸ ਤੋਂ ਬਾਅਦ ਹੁਣ ਤਕਰੀਬਨ ਅੱਧਾ ਫੁੱਟ ਪਾਣੀ ਹੋਰ ਵਧਿਆ। ਤਾਂ ਦੇਖ ਸਕਦੇ ਹੋ ਅੱਗੇ ਤੱਕ ਪਾਣੀ ਪਾਣੀ, ਇੰਜਨ ਵਗੈਰਾ ਪਾਣੀ ਪਾਣੀ ਦੇ ਵਿੱਚ ਡੁੱਬੇ ਹੋਏ ਆ। ਤਾਂ ਇਹ ਪਹਿਲਾਂ ਤੁਸੀਂ ਜੋ ਰਿਪੋਰਟ ਦੇਖੀ ਸਾਹਮਣੇ ਦੇਖੀ ਸੀ, ਉਹ ਅੱਗੇ ਜਾ ਕੇ ਨੋਚ ਤੇ ਤੇ ਉੱਥੋਂ ਫਿਰ ਜਦੋਂ ਅੱਗੇ ਰਿਪੋਰਟ ਸ਼ੁਰੂ ਕੀਤੀ ਹੈ ਤਾਂ ਫਿਰ ਸਾਰਾ ਥਾਂ ਪਾਣੀ ਦੇ ਵਿੱਚ ਡੁੱਬਣਾ ਸ਼ੁਰੂ ਹੋ ਚੁੱਕਿਆ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੈ ਤੇਜ਼ੀ ਦੇ ਨਾਲ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਆਪਣੇ ਆਪ ਦੇ ਵਿੱਚ ਇੱਕ ਦੁਖੀ ਕਰਨ ਵਾਲੀ ਵੀ ਤਸਵੀਰ ਹੈ। ਬਾਰਿਸ਼ ਲਗਾਤਾਰ ਕੱਲ੍ਹ ਦੀ ਹੋ ਰਹੀ ਹੈ ਤਾਂ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤੇ ਇੱਧਰ ਤੁਸੀਂ ਇਹ ਦੇਖ ਲਓ ਕਿ ਸਾਰੇ ਝੋਨਿਆਂ ਦੇ ਵਿੱਚ ਪਾਣੀ ਪੈਣਾ ਸ਼ੁਰੂ ਹੋ ਚੁੱਕਿਆ ਹੈ। ਇਹ ਏਰੀਆ ਕਾਫੀ ਜ਼ਿਆਦਾ ਉੱਚਾ ਵੀ ਹੈ, ਪਰ ਪਾਣੀ ਫਿਰ ਵੀ ਜੇਕਰ ਇੱਥੇ ਪੈ ਰਿਹਾ ਹੈ, ਉੱਚਾ ਥਾਂ ਹੈ, ਪਾਣੀ ਪੈ ਰਿਹਾ, ਤਾਂ ਫਿਰ ਜੋ ਨੀਵੇਂ ਇਲਾਕੇ ਨੇ, ਨੀਵੇਂ ਏਰੀਏ ਨੇ, ਉਹਨਾਂ ਦੇ ਕੀ ਹਾਲਾਤ ਹੋਣਗੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਖਾਸ ਕਰਕੇ ਲੋਹੀ ਏਰੀਏ ਦਾ ਏਰੀਆ ਤੁਸੀਂ ਲਾ ਸਕਦੇ ਹੋ, ਉੱਥੋਂ ਦੇ ਹਾਲਾਤ ਕੀ ਹੋਣਗੇ। ਇਹ ਵੀਰ ਜੀ ਤੁਸੀਂ ਪੁੱਛ ਰਹੇ ਹੋ ਕਿ ਕਿਹੜੀ ਜਗ੍ਹਾ, ਇਹ ਜਗ੍ਹਾ ਪਿੰਡ ਛੋਲੇ ਦੇ ਨਜ਼ਦੀਕ ਹੈ ਜੋ ਮਹਿਤਪੁਰ ਤੋਂ ਜਗਰਾਉਂ ਰੋਡ ਜਾਂਦਾ ਹੈ। ਕਾਫੀ ਉੱਚਾ ਥਾਂ ਹੈ ਇੱਥੇ, ਪਰ ਫਿਰ ਵੀ ਪਾਣੀ ਇੱਥੇ ਚੜ੍ਹ ਚੁੱਕਿਆ। ਇਸ ਟਾਈਮ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਦੂਜੀ ਅਪਡੇਟ ਦਿਖਾਈ ਹੈ, ਦੋ ਪਹਿਲੀ ਨਾਲੋਂ ਇਸ ਅਪਡੇਟ ਦੇ ਵਿੱਚ ਪਾਣੀ ਹੋਰ ਵਧਿਆ। ਤਾਂ ਇਹ ਪਾਣੀ ਜਿੰਨਾ ਵਧਿਆ ਤਾਂ ਹੁਣ ਅੱਧਾ ਫੁੱਟ ਪਾਣੀ ਤੁਸੀਂ ਹੋਰ ਲਾ ਲਓ, ਜਿੱਦਾਂ ਕਿ ਮੈਂ ਦੋ ਫੁੱਟ ਕਹਿ ਰਿਹਾ ਸੀ ਲੋਹੀ ਏਰੀਏ ਦੇ ਵਿੱਚ, ਤਾਂ ਹੁਣ ਉੱਥੇ ਢਾਈ ਫੁੱਟ ਪਾਣੀ ਵਧੇਗਾ, ਵੱਧ ਚੁੱਕਿਆ ਹੋਵੇਗਾ। ਜੇਕਰ ਢਾਈ ਸੀ ਤਾਂ ਤਿੰਨ ਫੁੱਟ ਪਾਣੀ ਵੱਧ ਚੁੱਕਿਆ ਹੋਵੇਗਾ ਉੱਥੇ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੈ ਜੋ ਲਗਾਤਾਰ ਵੱਧ ਰਿਹਾ ਹੈ।
ਕਿੰਨਾ ਵੇ ਪਾਣੀ ਬਹੁਤ ਵੱਧ ਗਿਆ ਨਾ, ਬੱਚੇ ਕਿੰਨਾ ਕੁ ਵਧ ਜਾਂਦਾ?
ਪਾਣੀ ਵਧੀ ਜਾਂਦਾ
ਬਾਪੂ ਅੱਗੇ ਚੱਲ ਅੱਗੇ। ਉਹ ਆਗਾ ਚੱਲ ਕੇ ਬਣਾ ਥੋੜੀ ਜੀ।
ਰਾਤ ਦੇ ਵਧੀ ਜਾਂਦਾ।
ਪੰਜ ਵਜੇ ਦਾ, ਕੱਲ ਸਵੇਰੇ ਪੰਜ ਵਜੇ ਦਾ ਪਾਣੀ ਵਧਣਾ ਸ਼ੁਰੂ ਹੋਇਆ।
ਹਾਂ, ਇਹ ਵਧੀ ਜਾਂਦਾ ਥੋੜਾ।
ਤਾਂ ਦਰਿਆ ਸਤਲੁਜ ਦੇ ਸ਼ਾਹਕੋਟ ਜਲੰਧਰ। ਹਾਂਜੀ, ਸਤਨਾਮ ਰਾਏ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ। ਤਾਂ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਇਸ ਟਾਈਮ ਦੀ ਵੱਡੀ ਅਪਡੇਟ ਤੁਹਾਡੇ ਸਾਂਝੀ ਕਰ ਰਿਹਾ ਕਿ ਸਾਹਮਣੇ ਝੋਨਾ ਵਗੈਰਾ ਸਾਰਾ 'ਚ ਪੈਣਾ ਸ਼ੁਰੂ ਹੋ ਚੁੱਕਿਆ। ਜਿੱਦਾਂ ਕਿ ਮੈਂ ਜ਼ਿਕਰ ਕਰ ਰਿਹਾ ਕਿ ਥਾਂ ਉੱਚਾ ਬਹੁਤ ਹੈ, ਅੱਗੇ ਸਾਹਮਣੇ ਬੰਨ ਤੇ ਬੰਨ ਦੇ ਨਾਲ ਪਾਣੀ ਲੱਗਣਾ ਸ਼ੁਰੂ ਹੋ ਚੁੱਕਿਆ। ਇਹ ਥਾਂ ਉੱਚਾ ਕਾਫੀ ਜ਼ਿਆਦਾ ਹੈ, ਪਰ ਫਿਰ ਵੀ ਜੇਕਰ ਇੱਥੇ ਪਾਣੀ ਹੈ ਤਾਂ ਨੀਵੇਂ ਇਲਾਕਿਆਂ ਦਾ ਹਾਲ ਕੀ ਹੋਊਗਾ, ਤੁਸੀਂ ਆਈਡੀਆ ਲਾ ਸਕਦੇ ਹੋ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵਧ ਰਿਹਾ। ਦੂਜੀ ਰਿਪੋਰਟ ਹੈ ਤੇ ਦੂਜੀ ਰਿਪੋਰਟ ਦੇ ਵਿੱਚ ਵੀ ਪਾਣੀ ਲਗਾਤਾਰ ਵੱਧ ਰਿਹਾ ਹੈ।